ਸਫ਼ਰਨਾਮਾ ਸੁੱਚੀਆਂ ਰੂਹਾਂ ਦੇ ਨਾਂ। ਕੁਝ ਰਿਸ਼ਤੇ ਤਾਂ ਰੂਹਾਂ ਦੇ ਹਾਣੀ ਹੁੰਦੇ ਨੇ, ਉਮਰਾਂ ਤੇ ਸਮਿਆਂ ਤੋਂ ਉੱਪਰ ਦੀ ਹੁੰਦੀ ਹੈ ਇਹਨਾਂ ਦੀ ਹੋਂਦ। ਪ੍ਰੇਮ ਉਸ ਵੱਲ ਵਹਾਅ ਕਰਦਾ ਹੈ ਜੋ ਕਦੇ ਨਹੀਂ ਵਿਛੜਦਾ, ਜੋ ਅਮਰ ਹੈ, ਜੋ ਅਵਿਨਾਸ਼ੀ ਹੈ। ਰਿਸ਼ਤਿਆਂ 'ਚੋਂ ਰੂਹਾਨੀਅਤ ਲੱਭ ਲੈਣ ਵਾਲੀਆਂ ਰੂਹਾਂ ਵਿਲੱਖਣ ਹੁੰਦੀਆਂ ਨੇ। ਇਸ ਫਾਨੀ ਸੰਸਾਰ ਤੋਂ ਜਾਣ ਮਗਰੋਂ ਵੀ ਅਜਿਹੀਆਂ ਰੂਹਾਂ ਸਾਡੇ ਨਾਲ ਹੀ ਵਿਚਰਦੀਆਂ ਨੇ, ਸਾਡੇ ਨਾਲ ਜਿਉਂਦੀਆਂ ਨੇ, ਸਾਡੇ ਸਾਹਾਂ ਵਿੱਚ। ਇਹ ਇੱਕ ਅਮੁੱਕ ਸਫ਼ਰ ਦੀ ਦਾਸਤਾਨ ਬਣ ਜਾਂਦੀ ਹੈ। ਜਦੋਂ ਇਹ ਵਿਸ਼ਵਾਸ ਨਾ ਆਵੇ ਕਿ ਕੋਈ ਸਦਾ ਲਈ ਤੁਰ ਗਿਆ, ਤਾਂ ਸਮਝੋ ਤਾਂ ਸਮਝੋ ਉਹ ਆਪ ਦੇ ਧੁਰ ਅੰਦਰ ਵਸ ਗਿਆ ਹੈ ਕਿਧਰੇ। ਪਤਾ ਨਹੀਂ ਫਿਰ ਇਸ ਜਿੰਦ ਦੇ ਹਿਸਾਬ ਮੁੱਕ ਜਾਂਦੇ ਨੇ ਜਾਂ ਮੁੜ ਤੋਂ ਸ਼ੁਰੂ ਹੋ ਜਾਂਦੇ ਨੇ, ਜਦੋਂ ਕੋਈ ਰੂਹ ਇੱਕ ਜਾਮਾ ਉਤਾਰ ਤੁਹਾਡੇ ਆਪੇ ਵਿੱਚ ਹੀ ਸਮਾ ਜਾਂਦੀ ਹੈ। ਮੌਤ ਦਾ ਕੋਈ ਵਕਤ ਨਹੀਂ ਹੁੰਦਾ। ਚਲੋ ਜ਼ਿੰਦਗੀ ਤੇ ਭਰੋਸਾ ਰੱਖੀਏ। ਨੀ ਮੌਤੇ ਕਾਹਲੀਏ, ਬਿੰਦ ਬਹਿ ਨੀ ਮੌਤੇ ਕਾਹਲੀਏ, ਤੁਰ ਗਿਆਂ ਨੂੰ ਕਿੱਥੋਂ ਭਾਲੀਏ। ਚੁੱਪ ਚਪੀਤੇ ਤੂੰ ਆ ਵੜੇਂ, ਖੜਕਾਉਂਦੀ ਨਾ ਕੋਈ ਦਰ ਕੁੜੇ। ਇੱਕ ਹਾਕ ਮਾਰ ਲੈ ਤੁਰਦੀ, ਉਂਗਲ ਲੈ ਜਾਂਦੀ ਫੜ ਕੁੜੇ। ਸਾਤ ਸਮੁੰਦ ਸੰਵੇਗ ਹੋ ਜਾਣਾ, ਫੇਰ ਕਿਹਾ ਰੰਗਰੇਜ਼ ਹੋ ਜਾਣਾ। ਜਿੰਦ ਸੰਗ ਅਸਾਂ ਸਦਾ ਹੀ ਰਹਿਣਾ, ਇਹ ਭਰਮ ਨਿੱਤ ਕਿਉਂ ਪਾਲੀਏ? ਬਿੰਦ ਬਹਿ ਨੀ ਮੌਤੇ ਕਾਹਲੀਏ। ਇੱਕ ਗੱਲ ਤਾਂ ਤੂੰ ਦੱਸ ਜਾ ਅੜੀਏ, ਜਿੰਦ ਨੂੰ ਮੁੱਠੀ ਵਿੱਚ ਕਿੰਜ ਫੜੀਏ, ਜਾਂ ਫੇਰ ਜਿੰਦ ਵਿਦਾ ਅਸੀਂ ਕਿੰਜ ਕਰੀਏ, ਤੇਰੀ ਪੀੜ ਨੂੰ ਅਸੀਂ ਕਿੰਜ ਜਰੀਏ। ਧੁਖਦੀ ਧੂਣੀ ਨਿੱਤ ਮਨ ਬਾਲੀਏ, ਬਿੰਦ ਬਹਿ ਨੀ ਮੌਤੇ ਕਾਹਲੀਏ।
ਰਿਸ਼ਤਿਆਂ ਨੂੰ ਹੁਣ ਆਖਣਾ, ਸਫ਼ਰ ਤੈਅ ਕਰ ਆਪਣਾ, ਸੰਗ ਤੇਰੇ ਜਦ ਤੁਰ ਜਾਵਣਾ, ਸ਼ਹਿਰ ਮੇਲੇ ਫਿਰ ਕਦ ਆਵਣਾ। ਮੰਜ਼ਿਲ ਮੇਰੀ ਨੂੰ ਜਾਣਨਾ, ਮੈਨੂੰ ਸਾਹਾਂ ਵਿੱਚ ਅਰਮਾਨਣਾ, ਬਿਰਹਾ ਵਿੱਚ ਦੇ ਨਾ ਗਾਲੀਏ, ਬਿੰਦ ਬਹਿ ਨੀ ਮੌਤੇ ਕਾਹਲੀਏ। ਮੈਂ ਮਿੱਟੀ, ਮੇਰਾ ਮਿੱਟੀ ਪਹਿਰਨ, ਮਿੱਟੀ ਸੰਗ ਭਿਆਲੀ, ਮਿੱਟੀ ਹੀ ਨਿੱਤ ਬਣ ਆਵੇ, ਫਿਰ ਮਿੱਟੀ ਦਰ ਸੁਆਲੀ। ਮੰਜ਼ਿਲ ਦੇ ਸਫ਼ਰ ਹੋਣ ਤਾਈਂ ਅਫ਼ਸਾਨੇ, ਤੈਨੂੰ ਤੱਕਿਆ ਚੱਲ ਏਸੇ ਬਹਾਨੇ। ਜਿੰਦ ਦੇ ਝੇੜੇ ਝੱਟ ਮੁਕਾਵੇਂ, ਤੇਰੀ ਵਾਰੀ ਮੁੱਕ ਚੱਲੀ ਏ, ਚੱਲ ਨੀ ਜਿੰਦੇ ਤੁਰ ਝੱਲੀਏ। ਇੰਜ ਭਲਾ ਕੋਈ ਕਰਦਾ ਕੌਣ, ਬਹਿ ਜਾਂਦੀ ਬਿੰਦ ਰੂਹ ਦੀ ਮੌਣ। ਕੋਈ ਤਾਂ ਇਸ਼ਾਰਾ ਕਰ ਜਾਂਦੀ, ਕੋਈ ਮੂਕ ਹੁੰਗਾਰਾ ਭਰ ਜਾਂਦੀ। ਤਿੜਕੀ ਧੁੱਪੜੀ ਹੁਣ ਲੱਭੀ ਏ ਜਿੰਦ ਸਿਰ ਨਾਵੇਂ, ਬਿੰਦ ਬਹਿ ਨੀ ਮੌਤੇ ਕਾਹਲੀਏ, ਲੈ ਜਾਂਦੀ ਜਦ ਢਲ ਜਾਂਦੇ ਪਰਛਾਵੇਂ। ਬਿੰਦ ਬਹਿ ਨੀ ਮੌਤੇ ਕਾਹਲੀਏ, ਅਦਬਾਂ ਦੇ ਕਣ ਸੰਭਾਲੀਏ, ਸਫ਼ਰਾਂ ਦੀ ਲੋਅ ਹੁਣ ਬਾਲੀਏ, ਤੁਰ ਗਿਆਂ ਦੀਆਂ ਪੈੜਾਂ ਭਾਲੀਏ, ਤੁਰ ਗਿਆਂ ਦੀਆਂ ਪੈੜਾਂ ਭਾਲੀਏ।